ਪਿਛਲੇ ਐਪੀਸੋਡ 'ਚ ਤੁਸੀਂ ਵੇਖਿਆ।
ਹੁਣ ਕੁਝ ਵੀ ਠੀਕ ਨਹੀਂ ਹੋਣਾ। ਜਦੋਂ ਜੱਟ ਦੇ ਪੁੱਤ ਨੂੰ ਜ਼ਮੀਨ ਦੀ ਲਾਲਸਾ ਹੋ ਜਾਏ ਨਾ, ਤਾਂ ਉਸ ਨੂੰ ਕੋਈ ਨਹੀਂ ਸਮਝਾ ਸਕਦਾ।
ਮੈਂ ਨਹੀਂ ਖਾਣੀ ਰੋਟੀ।
ਮੈਂ ਤੁਹਾਨੂੰ ਕਿਹਾ ਆ ਜਾਣਗੇ, ਆ ਜਾਣਗੇ, ਤੁਸੀਂ ਕਿਉਂ ਦੁਖੀ ਕਰਦੇ ਹੋ ਮੈਨੂੰ? ਸਾਰਾ ਦਿਨ ਪੁੱਛਦੇ ਰਹਿੰਦੇ ਹੋ।
ਤੂੰ ਕੀ ਸਮਝਦਾ ਮੈਂ ਸਿਰਫ ਤੀਹ ਕਿੱਲੇ ਜ਼ਮੀਨ ਦੇ ਚੱਕਰ ਵਿੱਚ? ਮੈਂ ਸੱਤਰ ਕਿੱਲੇ ਹੋਰ ਲੈਣ ਦੇ ਚੱਕਰ ਵਿੱਚ ਹਾਂ।
ਪਰ ਕਿਸ ਤਰ੍ਹਾਂ?
ਓਏ, ਮੈਂ ਤੁਹਾਡੀਆਂ ਗੱਲਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦਾ। ਮੇਰੀ ਮਜਬੂਰੀ ਹੈ ਕਿਉਂਕਿ ਤੁਸੀਂ ਮੇਰੇ ਦੋਸਤ ਦੇ ਕੁਝ ਲੱਗਦੇ ਹੋ।
ਤੂੰ ਵੀ ਕੰਨ ਖੋਲ ਕੇ ਸੁਣ ਲੈ, ਤੂੰ ਆਪਣੇ ਕੰਮ ਨਾਲ ਕੰਮ ਰੱਖਿਆ ਕਰ, ਮੇਰੇ ਕੰਮ 'ਚ ਦਖਲ ਦੇਣ ਦੀ ਕੋਈ ਲੋੜ ਨਹੀਂ, ਸਮਝੀ?
ਹੁਣ ਇਸ ਤੋਂ ਅੱਗੇ।
ਨਿਰਮਲ ਕਿੱਥੇ ਹੈ?
ਉਹਨੇ ਕਿੱਥੇ ਜਾਣਾ ਬਾਪੂ, ਬੈਠਾ ਹੋਣਾ ਬਾਬੇ ਦੇ ਗੋਡੇ ਲੱਗੀ।
ਬਾਪੂ, ਤੂੰ ਨਿਰਮਲ ਨੂੰ ਸਮਝਾ ਲੈ, ਨਹੀਂ ਤਾਂ ਮੈਂ ਉਹਨੂੰ ਇੱਕ ਦਿਨ।
ਨਹੀਂ ਤਾਂ ਕੀ? ਵੱਡੇ ਬਾਪੂ ਜੀ ਸਾਡੇ ਦੁਸ਼ਮਣ ਨਹੀਂ, ਸਾਡੇ ਵਡੇਰੇ ਨੇ।
ਉਹ ਨਿਰਮਲ, ਤੇਰੀ ਜ਼ੁਬਾਨ ਜ਼ਿਆਦਾ ਹੀ ਚੱਲਣ ਲੱਗ ਗਈ ਹੈ। ਓਏ, ਵੱਡੇ ਛੋਟੇ ਦਾ ਲਿਹਾਜ਼ ਵੀ ਭੁੱਲ ਗਿਆ ਤੂੰ।
ਚੁੱਪ ਕਰ ਦਰਸ਼ਨ, ਮੇਰੇ ਹੁੰਦੇ ਇਹਨੂੰ ਡਾਂਟਣ ਦਾ ਤੈਨੂੰ ਕੋਈ ਹੱਕ ਨਹੀਂ। ਮੈਂ ਬੈਠਾ ਨਾ ਇੱਥੇ। ਇੱਧਰ ਆ ਪੁੱਤਰ, ਬੈਠ। ਆ ਪੁੱਤਰ, ਕਿੱਧਰ ਗਿਆ ਸੀ?
ਵੱਡੇ ਬਾਪੂ ਜੀ ਕੋਲ ਬਾਪੂ।
ਹੂੰ, ਕੀ ਹਾਲ ਆ ਉਹਨਾਂ ਦਾ?
ਠੀਕ ਠਾਕ ਨੇ, ਪਰ ਤੁਹਾਨੂੰ ਬਹੁਤ ਯਾਦ ਕਰਦੇ ਨੇ।
ਚੰਗਾ ਪੁੱਤਰ, ਤੂੰ ਬਾਪੂ ਜੀ ਹੋਰਾਂ ਵੱਲ ਜਾਇਆ ਕਰ, ਤੈਨੂੰ ਕੋਈ ਨਹੀਂ ਰੋਕੇਗਾ। ਚੰਗਾ?
ਠੀਕ ਹੈ ਬਾਪੂ।
ਹੂੰ ਕੀ?
ਇੱਕ ਖੁਸ਼ੀ ਵਾਲੀ ਗੱਲ ਦੱਸਾਂ? ਮੇਰਾ ਦੋਸਤ ਸਰਵਣ ਆ ਰਿਹਾ।
ਸਰਵਣ?
ਹਾਂ।
ਅਹ, ਪੁੱਤਰ ਤੂੰ ਚੱਲ, ਅਸੀਂ ਕੋਈ ਗੱਲ ਕਰਨੀ ਹੈ।
ਠੀਕ ਹੈ।
ਬਾਪੂ, ਲੱਗਦਾ ਸਾਡੇ ਦੁਸ਼ਮਣਾਂ ਦੀ ਗਿਣਤੀ ਕੁਝ ਵੱਧਦੀ ਜਾ ਰਹੀ ਹੈ।
ਤੂੰ ਵੀ ਭੋਲਾ ਪੁੱਤਰਾ, ਉਹ ਅੱਜ ਆਇਆ ਕੱਲ ਚੱਲ ਜਾਣਾ ਹੈ, ਉਹਨੇ ਕਿਹੜਾ ਇੱਥੇ ਰਹਿਣਾ?
ਪਰ ਬਾਪੂ, ਤੂੰ ਵੀ ਕਮਾਲ ਕਰਦਾ, ਤੂੰ ਆਪ ਨਿਰਮਲ ਨੂੰ ਬਾਬੇ ਕੋਲ ਭੇਜਤਾ।
ਹਾਂ, ਓਏ ਪੁੱਤਰਾ, ਬਾਪੂ ਜੀ ਹੋਰਾਂ ਤੋਂ ਵਸੀਅਤ ਦਾ ਹੀ ਪਤਾ ਕਰਨਾ ਕਿ ਨਹੀਂ?
ਹਾਂ, ਇਹ ਬਿਲਕੁਲ ਸਹੀ ਹੈ, ਪਰ ਬਾਪੂ, ਸਰਵਣ ਦਾ ਵੀ ਕੁਝ ਕਰਨਾ ਪੈਣਾ ਹੈ।
ਉਹਦੇ ਬਾਰੇ ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਮੈਂ ਬੈਠਾ, ਮੈਂ ਵੇਖਾਂਗਾ ਉਹਨਾਂ ਦੋਨਾਂ ਪਿਓ ਪੁੱਤਰਾਂ ਨੂੰ।